ਮਿੱਟੀ ਵਾਲੇ ਲੋਕ ਨੇ ਜਾਂ ਪੇਂਡੂ ਖੇਤਰ ਲੋਕ ਹੁੰਦੇ ਨੇ ਵੀ ਉਹ ਸਰੀਰਕ ਲੜਾਈ ਲੜਨ ਦੇ ਵਧੇਰੇ ਸਮਰੱਥ ਹੁੰਦੇ ਨੇ। ਇੱਦਾਂ ਵੰਡ ਚਲੋ ਆਪਾਂ ਕਰ ਲੈਂਦੇ ਹਾਂ, ਪਰ ਉੱਦਾਂ ਹੋਣੀ ਨਹੀਂ ਚਾਹੀਦੀ। ਜਿਹੜਾ ਬੰਦਾ ਜਿਹਨੂੰ ਅਸੀਂ ਸਮਝ ਰਹੇ ਹਾਂ ਵੀ ਉਹ ਬੰਦੇ ਉਹਨਾਂ ਨੂੰ ਘੱਟ ਵਿਚਾਰਾਂ ਜੰਗ ਲੜਨੀ ਆਉਂਦੀ, ਅਸਲ ਜੇ ਅਸੀਂ ਦੇਖੀਏ ਤਾਂ ਜਿਹਨੂੰ ਅਸੀਂ ਸਰਕਾਰਾਂ ਸਮਝਦੇ ਹਾਂ ਉੱਥੇ ਵੀ ਕੋਈ ਬਾਹਲੇ ਸਿਆਣੇ ਨਹੀਂ ਹੁੰਦੇ। ਲੋਕਾਂ ਤੇ ਸਰਕਾਰਾਂ 'ਚ ਬੁਨਿਆਦੀ ਫਰਕ ਇੱਕ ਪ੍ਰਬੰਧ ਦਾ। ਜਿਹਨੂੰ ਅਸੀਂ ਸਰਕਾਰ ਸਮਝਦੇ ਹਾਂ ਕੀ ਹੁੰਦਾ, ਪ੍ਰਬੰਧ ਹੀ ਹੁੰਦਾ ਨਾ ਇੱਕ। ਸੰਸਥਾਵਾਂ ਬਣਾਈਆਂ ਹੁੰਦੀਆਂ ਨੇ, ਕਾਨੂੰਨ ਬਣਾਏ ਹੁੰਦੇ ਨੇ, ਠੀਕ ਹੈ, ਲੋਕ ਆਪਸ 'ਚ ਜੁੜੇ ਹੁੰਦੇ ਨੇ, ਇੱਕ ਅਹੁਦੇਦਾਰੀਆਂ ਵੰਡੀਆਂ ਹੁੰਦੀਆਂ ਨੇ, ਜਿਹਦੇ ਕਰਕੇ ਗੱਲ ਕਿਸੇ ਨੂੰ ਵੀ ਤਾਹਾਂ ਤੋਂ ਢਾਹਾਂ, ਢਾਹਾਂ ਤਾਹਾਂ ਤੋਂ ਢਾਹਾਂ ਜਾਣੀ ਸੌਖੀ ਹੁੰਦੀ ਹੈ। ਪਰ ਲੋਕਾਂ ਦੇ ਵਿੱਚ ਇੱਕੋ ਫਰਕ ਹੁੰਦਾ ਇਸ ਗੱਲ ਦਾ, ਲੋਕਾਂ ਕੋਲੇ ਵਿਚਾਰ ਉਹਨਾਂ ਨਾਲੋਂ ਵੱਧ ਹੁੰਦੇ ਨੇ ਕਿਸੇ ਵੀ ਸਰਕਾਰ ਨਾਲ। ਉਹ ਇੱਕ ਜਥੇਬੰਦਕ ਤੇ ਇੱਕ ਢਾਂਚੇ ਦੇ ਰੂਪ 'ਚ ਨਹੀਂ ਆਏ ਹੁੰਦੇ। ਬੁਨਿਆਦੀ ਫਰਕ ਇਹ ਹੁੰਦਾ ਵੀ ਜਿਹਦਾ ਹੁਣ ਅਸੀਂ ਸਮਝਦੇ ਹਾਂ ਵੀ ਇਹ ਭਾਰ ਕਿਹਤੇ ਆਉਂਦਾ, ਇਹ ਭਾਰ ਉਹਨਾਂ ਲੋਕਾਂ 'ਤੇ ਆਉਂਦਾ ਜਿਹੜੇ ਇੱਦਾਂ ਜਿੱਦਾਂ ਹੁਣ ਆਪਾਂ ਬੋਲੀ ਜਾਂਦੇ, ਆਪਦੇ ਆਪ ਨੂੰ ਬੋਲਣ ਦੇ ਸਮਰੱਥ ਸਮਝਦੇ ਨੇ। ਠੀਕ, ਸਮਝ ਤਾਂ ਹਰ ਬੰਦੇ ਕੋਲੇ ਹੁੰਦੀ ਹੈ। ਹਾਂ, ਉਹ ਸਮਝ ਨੂੰ ਸਰਕਾਰ ਦੇ ਮੁਕਾਬਲੇ 'ਤੇ ਲਿਜਾ ਕੇ ਕਿੱਦਾਂ ਪਾਉਣਾ ਵੀ ਦੁਨੀਆ ਦਾ ਫਲਾਨਾ ਸਿਧਾਂਤ ਆਹ ਕਹਿੰਦਾ ਜੀ, ਠੀਕ, ਜਾਂ ਆਪਦੀ ਗੱਲ ਕਹਿਣ ਲਈ ਕਿਸੇ ਥਾਂ ਦੇ ਉੱਤੋਂ ਸਰਕਾਰ ਦੇ ਹੀ ਅੰਕੜੇ ਲੈ ਕੇ ਆਉਣੇ ਵੀ ਸਰਕਾਰ ਨੇ ਆਪ ਕਿਹਾ ਵੀ ਆਹ ਇੱਦਾਂ ਜੀ। ਉਸ ਹਿਸਾਬ ਨਾਲ ਜਿਹੜੇ ਸਾਡੇ ਬੰਦੇ ਜਿਹੜੇ ਜਿੰਨੇ ਕੁ ਪੜ੍ਹੇ ਹੋਏ ਬੰਦੇ ਨੇ ਉਹਨਾਂ 'ਤੇ ਆਉਂਦੀ ਆ, ਤੇ ਹੁਣ ਪੜ੍ਹੇ ਹੋਏ ਬੰਦੇ ਸਾਡੇ ਕੋਲ ਬਹੁਤ ਨੇ। ਖਾਸ ਕਰਕੇ ਸਾਡੇ ਸਾਰੇ ਲੋਕਾਂ ਨੇ ਮਤਲਬ ਪੰਜਾਬ 'ਚ ਸਕੂਲਾਂ ਕਾਲਜਾਂ ਨਾਲੋਂ ਵੱਧ ਆਈਲੈਟ ਦੇ ਸੈਂਟਰ ਹੋਏ ਪਏ ਨੇ, ਠੀਕ। ਉਹਦੀ ਹੁਣ ਸਹੀ ਵਰਤੋਂ ਹੋ ਸਕਦੀ ਹੈ। ਜਿਹਨੂੰ ਮਾੜਾ ਮੋਟਾ ਮੂੰਹ ਹਿਲਾਉਣਾ ਆਉਂਦਾ ਅੰਗਰੇਜ਼ੀ 'ਚ, ਉਹ ਗੱਲਾਂ ਕਵੇ ਆਪਦੀਆਂ।